Gurdwara Sikh cultural society Richmond Hill ਵਿਖੇ ਸੱਤ ਜੂਨ ਨੂੰ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇੱਕ ਸਮਾਗਮ ਆਯੋਜਿਤ ਕੀਤਾ ਗਿਆ। ਇਸ ਸਮਾਗਮ ਵਿੱਚ ਗੁਰਮਤਿ ਸਕੂਲ ਦੇ ਬੱਚਿਆਂ ਵੱਲੋਂ gurbani kanth ਮੁਕਾਬਲੇ ਅਤੇ ਭਾਸ਼ਣ ਮੁਕਾਬਲੇ ਕਰਵਾਏ ਗਏ। ਸਵੇਰੇ ਗਿਆਰਾਂ ਵਜੇ ਤੋਂ ਸ਼ੁਰੂ ਹੋਏ gurbani kanth ਮੁਕਾਬਲੇ ਸ਼ਾਮ ਸਾਢੇ ਚਾਰ ਵਜੇ ਤੱਕ ਚੱਲੇ। ਬੱਚਿਆਂ ਨੂੰ ਉਮਰ ਅਨੁਸਾਰ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਗਿਆ। ਏ ਛੇ ਤੋਂ ਅੱਠ ਸਾਲ, ਗਰੁੱਪ ਬੀ ਨੌ ਤੋਂ ਗਿਆਰਾਂ ਸਾਲ, ਗਰੁੱਪ ਸੀ ਬਾਰਾਂ ਤੋਂ ਪੰਦਰਾਂ ਸਾਲ। ਸਾਰੇ ਬੱਚਿਆਂ ਨੇ ਬੜੀ ਮਿਹਨਤ ਨਾਲ gurbani kanth ਕੀਤੀ ਤੇ ਨਤੀਜੇ ਇਸ ਪ੍ਰਕਾਰ ਰਹੇ। ਪਹਿਲਾ ਸਥਾਨ ਪ੍ਰਾਪਤ ਕੀਤਾ ਨਿਮਰਤ ਕੌਰ ਨੇ ਪੰਦਰਾਂ ਬਾਣੀਆਂ ਕੰਠ, ਦੂਜਾ ਸਥਾਨ ਪ੍ਰਾਪਤ ਕੀਤਾ ਜਸਕਰਨ ਸਿੰਘ ਦਸ ਬਾਣੀਆਂ ਕੰਠ, ਤੀਜਾ ਸਥਾਨ ਪ੍ਰਾਪਤ ਕੀਤਾ ਗੁਰਸ਼ਾਨ ਸਿੰਘ ਅੱਠ ਬਾਣੀਆਂ ਕੰਠ। ਇਹ ਬੱਚੇ gurbani ਸੰਥਿਆ ਦੀ ਨਿਯਮਤ ਕਲਾਸਾਂ ਲੈਂਦੇ ਨੇ ਅਤੇ ਬਹੁਤ ਸ਼ੁੱਧ ਬਾਣੀ ਉਚਾਰਨ ਕਰਦੇ ਹਨ। ਇਸ ਦੇ ਨਾਲ ਨਾਲ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਵਿੱਚ ਭਾਸ਼ਣ ਮੁਕਾਬਲਾ ਵੀ ਕਰਵਾਇਆ ਗਿਆ, ਜਿਸ ਵਿੱਚ ਉੱਨੀ ਬੱਚਿਆਂ ਨੇ ਭਾਗ ਲਿਆ। ਹਾਲਾਂਕਿ ਇਹਨਾਂ ਨੂੰ ਤਿਆਰੀ ਲਈ ਸਿਰਫ ਚਾਰ ਦਿਨ ਮਿਲੇ, ਪਰ ਹਰ ਇੱਕ ਬੱਚੇ ਨੇ ਉਤਸ਼ਾਹ ਨਾਲ ਭਾਗ ਲਿਆ। ਭਾਸ਼ਣ ਮੁਕਾਬਲੇ ਦੇ ਨਤੀਜੇ ਇਸ ਤਰ੍ਹਾਂ ਰਹੇ। ਪਹਿਲਾ ਸਥਾਨ ਪ੍ਰਾਪਤ ਕੀਤਾ ਹਰਸਿਮਰਨ ਕੌਰ, ਦੂਜੇ ਸਥਾਨ ਲਈ ਸਥਾਨ ਅਰਮੀਤ ਕੌਰ ਅਤੇ ਗੁਰਪਾਰਸ ਸਿੰਘ ਬਰਾਬਰ ਰਹੇ। ਤੀਜਾ ਸਥਾਨ ਹਰਮੀਤ ਸਿੰਘ ਨੇ ਪ੍ਰਾਪਤ ਕੀਤਾ। ਸਾਰੇ ਭਾਗ ਲੈਣ ਵਾਲੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਦੇ ਲੰਗਰ ਸੇਵਾਦਾਰ ਸਿੰਘਾਂ ਅਤੇ ਦੁਆਬਾ ਸਿੱਖ ਐਸੋਸੀਏਸ਼ਨ ਵੱਲੋਂ ਖੁੱਲ੍ਹੇ ਦਿਲ ਨਾਲ ਨਗਦ ਇਨਾਮ ਵਜੋਂ ਸਨਮਾਨਿਤ ਕੀਤਾ ਗਿਆ। ਇਹ ਸਮਾਗਮ ਹਰ ਸਾਲ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਵਿੱਚ ਕਰਵਾਇਆ ਜਾਂਦਾ ਹੈ, ਜਿਸ ਦਾ ਉਦੇਸ਼ ਨੌਜਵਾਨ ਪੀੜ੍ਹੀ ਨੂੰ ਆਪਣੇ ਇਤਿਹਾਸ, ਸ਼ਹੀਦੀ ਅਤੇ ਗੁਰਮਤਿ ਨਾਲ ਜੋੜਨਾ ਹੈ।
ਚੁਰਾਸੀ ਇਹਨਾਂ ਦੇ ਪਾਏ ਕਹਿਰ ਕਿਵੇਂ ਭੁੱਲ ਜਾਈਏ, ਕਿਵੇਂ ਭੁੱਲ ਜਾਈਏ ਚੁਰਾਸੀ, ਗੱਲਾਂ 'ਚ ਪਾਏ ਟਾਇਰ ਕਿਵੇਂ ਭੁੱਲ ਜਾਈਏ, ਕਿਵੇਂ ਭੁੱਲ ਜਾਈਏ ਚੁਰਾਸੀ, ਵਗਿਆ ਪਸੀਨਾ ਕਿਵੇਂ ਭੁੱਲ ਜਾਈਏ, ਕਿਵੇਂ ਭੁੱਲ ਜਾਈਏ ਚੁਰਾਸੀ, ਇਹ ਜੂਨ ਦਾ ਮਹੀਨਾ ਕਿਵੇਂ ਭੁੱਲ ਜਾਈਏ, ਉਹ ਵਕਤ ਕਿਵੇਂ ਭੁੱਲ ਜਾਈਏ, ਉਹ ਚੁਰਾਸੀ ਕਿਵੇਂ ਭੁੱਲ ਜਾਈਏ, ਸਾਡਾ ਅਕਾਲ ਤਖਤ ਕਿਵੇਂ ਭੁੱਲ ਜਾਈਏ, ਕਿਵੇਂ ਭੁੱਲ ਜਾਈਏ ਚੁਰਾਸੀ, ਦੁੱਖ ਲਏ ਕਿਵੇਂ ਭੁੱਲ ਜਾਈਏ, ਕਿਵੇਂ ਭੁੱਲ ਜਾਈਏ ਚੁਰਾਸੀ, ਜਿਹੜੇ ਗਏ ਕਿਵੇਂ ਭੁੱਲ ਜਾਈਏ, ਜਿਹੜੇ ਗਏ ਕਿਵੇਂ ਭੁੱਲ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ, ਅਣਚਿਤਵਿਆ ਕਹਿਰ। ਇਹ ਸਾਲ ਕੋਈ ਆਮ ਸਾਲ ਨਹੀਂ ਸੀ। ਇਹ ਸਿੱਖ ਇਤਿਹਾਸ ਦਾ ਕਾਲਾ ਦੌਰ ਸੀ, ਜਿਸ ਨੂੰ ਅਸੀਂ ਕਦੀ ਵੀ ਅਣਦੇਖਾ ਨਹੀਂ ਕਰ ਸਕਦੇ। ਉੱਨੀ ਸੌ ਚੁਰਾਸੀ ਨਾ ਭੁੱਲਣ ਯੋਗ ਹੈ, ਨਾ ਬਖਸ਼ਣ ਯੋਗ ਹੈ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇੰਡੀਅਨ ਗਵਰਨਮੈਂਟ ਨੇ ਸਾਡੇ ਅਕਾਲ ਤਖਤ ਦੇ ਉੱਤੇ ਹਮਲਾ ਕੀਤਾ, ਢਹਿ ਢੇਰੀ ਕਰ ਦਿੱਤਾ। ਕਿਉਂ? What was the reason? What was so bad that a political government had to target our holy place?
ਅਨੰਦਪੁਰ ਸਾਹਿਬ ਦਾ ਮਤਾ, ਦਾ ਅਨੰਦਪੁਰ ਰੈਜ਼ੋਲੂਸ਼ਨ। ਇਸ ਮਤੇ ਦੇ ਵਿੱਚ ਸਿੱਖਾਂ ਦੀਆਂ ਜਾਇਜ਼ ਸਮਾਜਿਕ ਆਰਥਿਕ ਮੰਗਾਂ ਸਨ। ਇਸ ਮਤੇ ਨੇ ਸਿੱਖਾਂ ਨੂੰ ਵੱਖਵਾਦ ਅਤੇ ਅੱਤਵਾਦ ਦਾ ਨਾਮ ਦੇ ਦਿੱਤਾ। ਕਿਹਨੇ ਦਿੱਤਾ? ਇੰਡੀਅਨ ਗਵਰਨਮੈਂਟ ਨੇ ਦਿੱਤਾ, ਕਿਉਂਕਿ ਅਸੀਂ ਆਪਣੇ ਮੰਗਾਂ ਦੀ ਅਸੀਂ ਆਪਣੇ ਹੱਕਾਂ ਦੀ ਮੰਗ ਰੱਖੀ ਸੀ। ਮੰਗਾਂ ਪੂਰੀਆਂ ਨਾ ਹੋਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਅਗਸਤ ਉੱਨੀ ਸੌ ਬਿਆਸੀ ਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਧਰਮ ਯੁੱਧ ਮੋਰਚੇ ਦੀ ਸ਼ੁਰੂਆਤ ਕੀਤੀ। ਅਕਾਲ ਤਖਤ ਸਾਹਿਬ ਅਰਦਾਸ ਕਰਕੇ ਸੰਗਤਾਂ ਨੂੰ ਨਾਲ ਲੈ ਕੇ ਅੱਗੇ ਵਧੀਆਂ। ਇਸ ਮੋਰਚੇ ਨਾਲ ਇੰਦਰਾ ਗਾਂਧੀ ਦੇ ਉੱਤੇ ਪ੍ਰੈਸ਼ਰ ਬਣਿਆ। ਦਸੰਬਰ ਉੱਨੀ ਸੌ ਚੁਰਾਸੀ ਦੀ ਇਲੈਕਸ਼ਨ ਜਿੱਤਣ ਦੇ ਵਾਸਤੇ ਆਪਣੇ ਹਿੰਦੂ ਲੋਕਾਂ ਦੇ ਸਾਹਮਣੇ ਦੁਰਗਾ ਦੇਵੀ, ਨਾਇਕ ਦੇਵੀ ਬਣਨ ਵਾਸਤੇ ਉਹਨੇ ਇਹ ਪ੍ਰਚਾਰ ਕਰਵਾਇਆ ਕਿ ਸਿੱਖ ਕੌਮ ਹਿੰਦੂ ਧਰਮ ਅਤੇ ਦੇਸ਼ ਵਾਸਤੇ ਖਤਰਾ ਨੇ। ਉਸ ਨੇ ਹਿੰਦੁਸਤਾਨ ਵਿੱਚ ਪ੍ਰੋਪਗੈਂਡਾ ਫੈਲਾਉਣਾ ਸ਼ੁਰੂ ਕੀਤਾ ਕਿ ਸਿੱਖ ਕੌਮ, ਅਨੰਦਪੁਰ ਸਾਹਿਬ ਦਾ ਮਤਾ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਅੱਤਵਾਦ ਤੇ ਵੱਖਵਾਦ ਦੀ ਕੌਮ ਹੈ, ਇਹ ਦੰਗਾ ਫਸਾਦੀ ਕੌਮ ਹੈ। ਮੀਡੀਆ ਅਤੇ ਅਖਬਾਰਾਂ ਰਾਹੀਂ ਇਸਨੇ ਇਹ ਝੂਠ ਫੈਲਾਇਆ। ਜੂਨ ਉੱਨੀ ਸੌ ਚੁਰਾਸੀ, ਤੀਜਾ ਘੱਲੂਘਾਰਾ ਕੋਈ ਇੱਕ ਦੋ ਹਫ਼ਤੇ ਜਾਂ ਇੱਕ ਦੋ ਮਹੀਨੇ ਵਿੱਚ ਨਹੀਂ ਸੀ ਪਲਾਨ ਕੀਤਾ ਗਿਆ। ਇੰਦਰਾ ਗਾਂਧੀ ਨੇ ਅਕਤੂਬਰ ਉੱਨੀ ਸੌ ਬਿਆਸੀ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਪਰ ਅਟੈਕ ਦੀ ਯੋਜਨਾਬੰਦੀ ਸ਼ੁਰੂ ਕਰ ਦਿੱਤੀ ਸੀ। ਸਿੱਖਾਂ ਦੀ ਨਸਲਕੁਸ਼ੀ ਸ਼ੁਰੂ ਕਰ ਦਿੱਤੀ ਸੀ ਇੰਦਰਾ ਗਾਂਧੀ ਨੇ। ਕਲ ਆਈ ਕੁੱਤੇ ਮੁਹੀ ਖਾਜ ਹੋਇਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਤੀਜੇ ਘੱਲੂਘਾਰੇ ਦੇ ਵਾਸਤੇ ਇੰਦਰਾ ਗਾਂਧੀ ਨੇ ਇੰਡੀਅਨ ਆਰਮੀ ਦੀ ਵਰਤੋਂ ਕੀਤੀ। ਇਸ ਆਪਰੇਸ਼ਨ ਲਈ ਜਨਰਲ ਅਰੁਣ ਵੈਦਿਆ, ਜਨਰਲ ਕ੍ਰਿਸ਼ਨਾ ਸਵਾਮੀ ਸੁੰਦਰ, ਮੇਜਰ ਕੁਲਦੀਪ ਸਿੰਘ ਬਰਾੜ ਨੂੰ ਥਾਪਿਆ ਮਈ ਉੱਨੀ ਸੌ ਚੁਰਾਸੀ ਦਾ ਘੇਰਾ ਪਾਉਣ ਵਾਸਤੇ। ਮਈ ਇਕੱਤੀ ਉੱਨੀ ਸੌ ਚੁਰਾਸੀ ਦੇ ਵਿੱਚ ਡੇਢ ਲੱਖ ਦੀ ਫੌਜ ਨੇ ਘੇਰਾ ਪਾਇਆ। ਥਲ ਸੈਨਾ, ਹਵਾਈ ਸੈਨਾ, ਹੈਵੀ ਮਸ਼ੀਨ ਗਨਸ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਘੇਰਾ ਪਾਇਆ। ਦੂਜੇ ਪਾਸੇ General Shabeg Singh, ex Indian Army, Sant Jarnail Singh Khalsa Bhindranwale, Baba Amrik Singh, Baba Thara Singh, ਢਾਈ ਸੌ ਸਿੰਘਾਂ ਦੀ ਫੌਜ ਸੀ। ਜੂਨ ਇੱਕ, ਕਹਿਰ ਦਾ ਪਹਿਲਾ ਦਿਨ, ਦਸ ਹਜ਼ਾਰ ਗੋਲੀਆਂ ਵੱਜੀਆਂ ਹਰਮੰਦਰ ਸਾਹਿਬ ਦੇ ਉੱਤੇ, ਜਿਸ ਵਿੱਚ ਛੱਬੀ ਸਿੱਖ ਜ਼ਖਮੀ ਹੋਏ, ਗਿਆਰਾਂ ਸਿੱਖਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਰਾਤ ਨੂੰ ਕਰਫਿਊ ਸ਼ੁਰੂ ਹੋ ਗਿਆ। ਇਹ ਕਰਫਿਊ ਬੱਤੀ ਘੰਟੇ ਰਿਹਾ। ਜੂਨ ਦੋ, ਪੂਰੇ ਪੰਜਾਬ ਦੇ ਵਿੱਚ ਕਰਫਿਊ ਸੀ। ਇਲੈਕਟ੍ਰਿਸਿਟੀ ਅਤੇ ਫੋਨ ਸਰਵਿਸ ਬੰਦ ਕਰ ਦਿੱਤੀ ਗਈ ਸੀ। ਜੂਨ ਤਿੰਨ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਸੀ। ਕਰਫਿਊ ਨੂੰ ਢਿੱਲ ਦਿੱਤੀ ਗਈ। ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਅੰਮ੍ਰਿਤਸਰ ਦਰਸ਼ਨ ਕਰਨ ਪੁੱਜੀਆਂ। ਬਿਰਧ, ਜਵਾਨ, ਬੱਚੇ, ਮਾਵਾਂ ਸ਼ਾਮਲ ਸਨ। ਇਸ ਦੇ ਬਾਵਜੂਦ ਇੰਡੀਅਨ ਆਰਮੀ ਨੇ ਸੰਗਤਾਂ ਨੂੰ ਕਮਰਿਆਂ ਵਿੱਚ, ਪਰਕਰਮਾ ਦੇ ਵਿੱਚ ਵਾੜ ਕੇ ਕਰਫਿਊ ਨੂੰ ਟਾਈਟ ਕਰ ਦਿੱਤਾ ਗਿਆ। No one could leave or enter the Harmandir Sahib complex. June fourth, ਅੰਮ੍ਰਿਤ ਵੇਲੇ ਦਾ ਟਾਈਮ ਚਾਰ ਤੋਂ ਪੰਜ ਵਜੇ ਦੇ ਵਿਚਕਾਰ ਇੰਡੀਅਨ ਆਰਮੀ ਨੇ ਗੋਲੀਆਂ ਦੀ ਫਾਇਰਿੰਗ ਸ਼ੁਰੂ ਕਰ ਦਿੱਤੀ। ਤੋਪਾਂ ਦੇ ਗੋਲਿਆਂ ਦੀ ਵਰਖਾ ਕੀਤੀ। ਪਰਕਰਮਾ ਵਿੱਚ ਮਾਵਾਂ ਤੇ ਬੱਚਿਆਂ ਨੂੰ ਤੜਫਾ ਕੇ ਗੋਲੀਆਂ ਨਾਲ ਸ਼ਹੀਦ ਕਰਕੇ ਉਹਨਾਂ ਨੂੰ ਮਾਰ ਦਿੱਤਾ। ਪੰਦਰਾਂ ਦਿਨ ਦੇ ਬੱਚੇ, ਛੇ ਮਹੀਨੇ ਦੇ ਬੱਚੇ ਸਨ ਇਸ ਟਾਈਮ ਤੇ। ਜੂਨ ਪੰਜ, ਪੂਰੇ ਦਿਨ ਗੋਲੀਆਂ ਨਾਲ, ਲਾਈਟ ਮਸ਼ੀਨ ਗਨਸ ਨਾਲ, ਕੈਨਨਸ ਨਾਲ ਮੁਕਾਬਲਾ ਕਰਦੇ ਹੋਏ ਸਾਡੇ ਸਿੰਘ ਸਿੰਘਣੀਆਂ ਹਜੇ ਵੀ ਸ਼ਹੀਦੀ ਪ੍ਰਾਪਤ ਕਰ ਰਹੇ ਸਨ। ਰਾਤ ਦੇ ਦਸ ਵਜੇ ਵਜੰਤਾ ਟੈਂਕਸ ਲਿਆਏ ਗਏ ਹਰਮੰਦਰ ਸਾਹਿਬ ਦੀਆਂ ਪਰਕਰਮਾ ਦੇ ਅੰਦਰ। ਅਣਗਿਣਤ ਗੋਲੀਆਂ ਦੀ ਵਰਖਾ ਸ਼ੁਰੂ ਕੀਤੀ। ਇਸ ਦਿਨ ਜਨਰਲ ਸ਼ਬੇਗ ਸਿੰਘ, ਬਾਬਾ ਠਾਰਾ ਸਿੰਘ ਨਾਲ ਸਾਡੇ ਸਿੰਘ ਸ਼ਹੀਦ ਹੋਏ। ਸਰੋਵਰ ਵਿੱਚ ਲਹੂ ਲਹੂ ਕਰ ਦਿੱਤਾ। ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ। ਸੰਗਤਾਂ ਨੂੰ ਕਮਰੇ ਵਿੱਚ ਬੰਦ ਕਰਕੇ ਗ੍ਰਨੇਡ ਸੁੱਟ ਕੇ ਮਾਰ ਦਿੱਤਾ ਗੰਦੀ ਸਰਕਾਰ ਨੇ। ਮਾਸ ਦੇ ਚੀਥੜੇ ਉੱਡ ਕੇ ਸਰਾਵਾਂ ਦੀਆਂ ਦੀਵਾਰਾਂ ਨਾਲ ਲੱਗੇ ਹੋਏ ਸਨ। ਜੂਨ ਛੇ, ਸਾਡੇ ਸਿੰਘ ਹਜੇ ਵੀ ਡਟ ਕੇ ਲੜ ਰਹੇ ਸੀ। ਸਿੰਘ ਸਾਹਿਬ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਅਤੇ ਭਾਈ ਅਮਰੀਕ ਸਿੰਘ ਨੇ ਦੁਸ਼ਮਣਾਂ ਦਾ ਮੁਕਾਬਲਾ ਕਰਦੇ ਸ਼ਹੀਦੀ ਪ੍ਰਾਪਤ ਕੀਤੀ। ਧੰਨ ਜੀਉ ਤਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਇਹ ਕਹਿਰ ਇੱਥੇ ਨਹੀਂ ਰੁਕਿਆ। ਹਰਮੰਦਰ ਸਾਹਿਬ ਦੇ ਨਾਲ ਇੱਕ ਸੌ ਪੱਚੀ ਹੋਰ ਗੁਰਦੁਆਰਿਆਂ ਤੇ ਹਮਲਾ ਹੋਇਆ ਉਸ ਉਸ ਹਫਤੇ। ਜ਼ਾਲਮ ਸਰਕਾਰ ਨੇ ਸਿਰਫ ਕੌਮ ਨੂੰ ਨਹੀਂ ਸੀ ਮਾਰਨਾ। ਜੂਨ ਸੱਤ ਚੜ੍ਹਿਆ, ਸਿੱਖ ਰੈਫਰੈਂਸ ਨੂੰ ਇੰਡੀਅਨ ਆਰਮੀ ਨੇ ਅੱਗ ਲਗਾ ਦਿੱਤੀ, ਜਿਸ ਵਿੱਚ ਸਿੱਖ ਧਰਮ ਦੇ ਹੱਥ ਲਿਖਤ ਸਰੂਪ, ਹੁਕਮਨਾਮੇ ਅਤੇ ਵੀਹ ਹਜ਼ਾਰ ਤੋਂ ਉੱਤੇ ਮੈਨੂਸਕ੍ਰਿਪਟਸ, ਪੁਸਤਕਾਂ ਨੂੰ ਸਾੜ ਦਿੱਤਾ ਗਿਆ। ਜੂਨ ਉੱਨੀ ਸੌ ਚੁਰਾਸੀ ਜੈਨੋਸਾਈਡ ਹੈ, ਸਿੱਖਾਂ ਦੀ ਨਸਲਕੁਸ਼ੀ ਹੈ, ਜਿਸ ਵਿੱਚ ਸਾਡੇ ਬੱਚੇ, ਸਾਡੇ ਮਾਵਾਂ, ਸਾਡੇ ਬਜ਼ੁਰਗ ਸ਼ਹੀਦ ਹੋਏ। ਦਰਬਾਰ ਸਾਹਿਬ ਦੀਆਂ ਪਰਕਰਮਾ ਕੋਈ ਪੱਥਰ ਦਾ ਫਰਸ਼ ਨਹੀਂ ਹੈ। ਇਸ ਪੱਥਰ ਦੇ ਹਰ ਟਾਇਲ ਥੱਲੇ ਸਾਡੇ ਸਿੰਘ ਸਿੰਘਣੀਆਂ ਦੇ ਲਹੂ ਹਨ। ਅਸੀਂ ਇਹਨਾਂ ਦੀ ਕੁਰਬਾਨੀ ਨੂੰ ਕਦੇ ਵੀ ਭੁੱਲ ਨਹੀਂ ਸਕਦੇ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ। ਸਾਡੇ ਤਖਤ ਤੇ ਫੌਜਾਂ ਚੜੀਆਂ, ਲਾਨਤ ਹੈ ਉਹ ਬੁੱਚੜਾਂ ਦੀ ਢਾਣੀ ਨੂੰ, ਉਹ ਦੇਸ਼ ਨਹੀਂ ਸਾਡਾ।
ਨੈਣਾਂ ਨੇ ਕਰੇ ਦੀਦਾਰ ਤੇਰੇ, ਜਿਨ੍ਹਾਂ ਨੈਣਾਂ ਨੇ ਕਰੇ ਦੀਦਾਰ ਤੇਰੇ, ਉਹ ਝੁਕੇ ਨੀ ਸਰਕਾਰਾਂ ਤੋਂ। ਜਿਨ੍ਹਾਂ ਕੰਨਾਂ ਨੇ ਸੁਣ ਲਏ ਬੋਲ ਤੇਰੇ, ਜਿਨ੍ਹਾਂ ਕੰਨਾਂ ਨੇ ਸੁਣ ਲਏ ਬੋਲ ਤੇਰੇ, ਉਹ ਘਬਰਾਏ ਨਾ ਕਦੇ ਮਾਰਾਂ ਤੋਂ। ਭਿੰਡਰਾਂ ਵਾਲਾ ਸੰਤ ਸਿਪਾਹੀ, ਜਿੰਨੇ ਸੁੱਤੀ ਕੌਮ ਜਗਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਮੀਤ ਕੌਰ ਹੈ ਤੇ ਅੱਜ ਮੈਂ ਤੁਹਾਨੂੰ ਮਹਾਨ ਸੰਤ ਜਰਨੈਲ ਸਿੰਘ ਖਾਲਸਾ ਖਾਲਸਾ ਜੀ ਭਿੰਡਰਾਂ ਵਾਲੇ ਅਤੇ ਇਹਨਾਂ ਦੇ ਸਾਥੀਆਂ ਬਾਰੇ ਕੁਝ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੀ। ਸੰਤ ਜਰਨੈਲ ਸਿੰਘ ਜੀ ਦਾ ਜਨਮ ਦੋ ਜੂਨ ਉੱਨੀ ਸੌ ਸੰਤਾਲੀ ਵਿੱਚ ਪਿਤਾ ਭਾਈ ਜੋਗਿੰਦਰ ਸਿੰਘ ਜੀ ਤੇ ਮਾਤਾ ਬੀਬੀ ਨਿਹਾਲ ਕੌਰ ਜੀ ਦੇ ਘਰ ਪਿੰਡ ਰੋਡੇ ਵਿਖੇ ਹੋਇਆ। ਸੰਤ ਜੀ ਦੇ ਛੇ ਵੱਡੇ ਭਰਾ ਸਨ ਤੇ ਆਪ ਸਭ ਤੋਂ ਛੋਟੇ ਸਨ। ਸੰਤ ਜਰਨੈਲ ਸਿੰਘ ਜੀ ਨੇ ਸਿਰਫ ਪੌਣੇ ਪੰਜ ਸਾਲਾਂ ਦੀ ਛੋਟੀ ਉਮਰ 'ਚ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਸੰਤ ਜੀ ਸਕੂਲ ਦੇ ਨਾਲ ਨਾਲ ਗਿਆਨੀ ਕਿਰਪਾਲ ਸਿੰਘ ਭਿੰਡਰਾਂ ਵਾਲਿਆਂ ਕੋਲ ਆ ਕੇ gurbani ਦਾ ਧਿਆਨ ਵੀ ਕਰਦੇ ਸਨ। ਇੱਕ ਦਿਨ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਾਈ ਜੋਗਿੰਦਰ ਸਿੰਘ ਜੀ ਦੇ ਘਰ ਆਏ ਤੇ ਜਰਨੈਲ ਸਿੰਘ ਜੀ ਨੂੰ ਆਪਣੇ ਜਥੇ ਵਿੱਚ ਪੜ੍ਹਾਈ ਕਰਨ ਲਈ ਜੋੜ ਲਿਆ, ਜਿੱਥੇ ਇਹਨਾਂ ਨੇ ਪੜ੍ਹਾਈ ਦਮਦਮੀ ਟਕਸਾਲ ਸਾਹਿਬ ਵਿੱਚ ਕੀਤੀ। ਉੱਨੀ ਸੌ ਛਿਆਹਠ ਵਿੱਚ ਸੰਤ ਜਰਨੈਲ ਸਿੰਘ ਜੀ ਦਾ ਵਿਆਹ ਭਾਈ ਸੁੱਚਾ ਸਿੰਘ ਜੀ ਦੀ ਸੁਪੁੱਤਰੀ ਬੀਬੀ ਪ੍ਰੀਤਮ ਕੌਰ ਜੀ ਦੇ ਨਾਲ ਹੋਇਆ ਤੇ ਇਹਨਾਂ ਦੇ ਘਰ ਦੋ ਸੁਪੁੱਤਰਾਂ ਦਾ ਜਨਮ ਹੋਇਆ, ਜੋ ਕਿ ਭਾਈ ਈਸ਼ਰ ਸਿੰਘ ਜੀ ਤੇ ਭਾਈ ਇੰਦਰਜੀਤ ਸਿੰਘ ਜੀ ਸਨ। ਉੱਨੀ ਸੌ ਤਿਹੱਤਰ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਪਾਸ ਹੋਇਆ, ਜਿਸ ਵਿੱਚ ਪੰਜਾਬੀ ਸੂਬਾ ਤੇ ਬੋਲੀ ਤੇ ਪੰਜਾਬ ਦੇ ਸਾਰੇ ਹਿੱਸੇ ਵਾਪਸ ਮੰਗੇ ਗਏ ਜੋ ਕਿ ਪਹਿਲਾਂ ਲੈ ਲਏ ਸੀ, ਲੇਕਿਨ ਦਿੱਲੀ ਹਕੂਮਤ ਨੇ ਇਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਫਿਰ ਉੱਨੀ ਸੌ ਅਠੱਤਰ ਵਿੱਚ ਨਕਲੀ ਨਿਰੰਕਾਰੀ ਕਾਂਡ ਹੋਇਆ, ਜਿਸ ਵਿੱਚ ਤੇਰਾਂ ਸਿੰਘ ਸ਼ਹੀਦ ਹੋ ਗਏ ਤੇ ਦਿੱਲੀ ਹਕੂਮਤ ਨੇ ਇਸ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ। ਰਿਪੋਰਟਰ ਲਾਲਾ ਜਗਤ ਨਾਰਾਇਣ ਤੇ ਜੀਵਨ ਸਿੰਘ ਨੇ ਕੋਰਟ ਵਿੱਚ ਝੂਠੀ ਗਵਾਹੀ ਦਿੱਤੀ, ਜਿਸ ਕਰਕੇ ਨਿਰੰਕਾਰੀ ਸਾਰੇ ਬਰੀ ਹੋ ਗਏ ਤੇ ਗੁਰਬਚਨੇ ਨੂੰ ਵੀ ਰਿਹਾ ਕਰ ਦਿੱਤਾ ਗਿਆ। ਸੰਤ ਜੀ ਕਹਿੰਦੇ ਸਨ, ਜੋ ਡਰਦਾ ਹੈ ਉਹ ਸਿੱਖ ਨਹੀਂ ਤੇ ਜੋ ਸਿੱਖ ਹੈ ਉਹ ਡਰਦਾ ਨਹੀਂ। ਇਸ ਦਾ ਮਤਲਬ ਹੈ ਕਿ ਸੰਤ ਜੀ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣ ਲਈ ਉਤਸ਼ਾਹਿਤ ਕਰਦੇ ਸਨ, ਜਿਵੇਂ ਕਿ ਭਾਈ ਨਛੱਤਰ ਸਿੰਘ ਜੀ ਨੇ ਦੁਸ਼ਟ ਜਗਤ ਨਾਰਾਇਣ ਨੂੰ ਨੌਂ ਸਤੰਬਰ ਉੱਨੀ ਸੌ ਇਕਿਆਸੀ ਵਿੱਚ ਗੱਡੀ ਚੜ੍ਹਾ ਕੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਸ ਕਰਕੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਸੀ। ਇੰਡੀਅਨ ਗਵਰਨਮੈਂਟ ਇਸ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਲੇਕਿਨ ਉਹਨਾਂ ਦੀਆਂ ਦੋ ਸ਼ਰਤਾਂ ਸਨ। ਪਹਿਲੀ, ਸਿਰਫ ਇੱਕ ਅੰਮ੍ਰਿਤਧਾਰੀ ਸਿੱਖ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਸਕਦਾ ਹੈ ਤੇ ਦੂਜੀ ਕਿ ਜੋ ਪਹਿਲੇ ਸੇ ਗ੍ਰਿਫਤਾਰ ਹੋਏ ਹਨ ਉਹਨਾਂ ਨੂੰ ਰਿਹਾ ਕਰਿਆ ਜਾਏ। ਫਿਰ ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਐਸ ਐਸ ਪੀ ਜਰਨੈਲ ਸਿੰਘ ਕਾਲਕਾ ਨੇ ਸੰਤ ਜਰਨੈਲ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ। ਸੰਤ ਜੀ ਹਮੇਸ਼ਾ ਹੀ ਕਹਿੰਦੇ ਸਨ, ਇਹ ਪੰਛੀ ਇਕੱਲਾ ਹੈ, ਇਹਦੇ ਮਗਰ ਸ਼ਿਕਾਰੀ ਬਹੁਤੇ। ਸੰਤ ਜੀ ਦੇ ਸਭ ਤੋਂ ਖਾਸ ਸਾਥੀ ਭਾਈ ਅਮਰੀਕ ਸਿੰਘ ਜੀ ਤੇ ਬਾਬਾ ਠਾਰਾ ਜੀ ਸਨ, ਜੋ ਕਿ ਸੰਤ ਜੀ ਦੇ ਹਰ ਸੰਘਰਸ਼ ਵਿੱਚ ਪੂਰਾ ਯੋਗਦਾਨ ਪਾਉਂਦੇ ਸਨ। ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਕਦੇ ਨਾ ਭੁੱਲਿਆ ਜਾਣ ਵਾਲਾ ਕਹਿਰ ਤੇ ਕਦੇ ਨਾ ਨਿਕਾਰਿਆ ਜਾਣ ਵਾਲਾ ਸੱਚ ਹੈ। ਭੈੜੀ ਉਹ ਚੁਰਾਸੀ ਛੱਡ ਗਈ ਜੋ ਨਿਸ਼ਾਨ, ਹੋਇਆ ਤਖਤ ਵੀ ਢੇਰੀ, ਗਈ ਲੱਖਾਂ ਦੀ ਸੀ ਜਾਨ। ਕਿ ਕਿੰਨੇ ਕੀਤੀਆਂ ਕਿੰਨੇ ਲਿਆ ਇਹ ਜਾਨਾਂ, ਕੋਈ ਕਿਉਂ ਨਹੀਂ ਬੋਲਦਾ, ਹੰਝੂਆਂ ਚ ਭਿੱਜਿਆ ਮੈਂ ਪੰਜਾਬ ਹਾਂ ਬੋਲਦਾ। ਇਸ ਘਟਨਾ ਦੌਰਾਨ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਜੋ ਕਿ ਭਾਰਤੀ ਹਕੂਮਤ ਵੱਲੋਂ ਨਾਮ ਦਿੱਤਾ ਗਿਆ ਸੀ, ਲੇਕਿਨ ਸਾਡੇ ਲਈ ਇਹ ਤੀਜਾ ਘੱਲੂਘਾਰਾ ਹੈ, ਜਿਸ ਵਿੱਚ ਭਾਰਤੀ ਫੌਜ ਦੁਆਰਾ ਇੱਕ ਤੋਂ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸਿੱਖ ਖਾੜਕੂਆਂ ਅਤੇ ਸੂਰਬੀਰ ਸੰਤ ਜਰਨੈਲ ਸਿੰਘ ਜੀ ਨੂੰ ਸਿੱਖਾਂ ਦੇ ਪਵਿੱਤਰ ਸਥਾਨ ਸ੍ਰੀ ਹਰਿਮੰਦਰ ਸਾਹਿਬ ਤੇ ਇਸ ਦੇ ਆਲੇ ਦੁਆਲੇ ਦੇ ਇਮਾਰਤਾਂ ਤੋਂ ਹਟਾਉਣਾ ਸੀ।
ਇਸ ਤੀਜੇ ਘੱਲੂਘਾਰੇ ਵਿੱਚ ਸਾਡੇ ਬਹੁਤ ਨਿਰਦੋਸ਼ ਸਿੱਖ ਮਾਰੇ ਗਏ ਅਤੇ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਨੂੰ ਵੀ ਬਹੁਤ ਨੁਕਸਾਨ ਪਹੁੰਚਿਆ। ਇਸ ਹਮਲੇ ਦੌਰਾਨ ਹਰਿਮੰਦਰ ਸਾਹਿਬ ਦੇ ਅੰਦਰ ਸੰਤ ਜਰਨੈਲ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਜੀ ਤੇ ਜਨਰਲ ਸੁਬੇਗ ਸਿੰਘ ਜੀ ਨੇ ਸਿੱਖਾਂ ਨੂੰ ਮਾਰਗ ਦਰਸਾਇਆ ਸੀ। ਜਨਰਲ ਸੁਬੇਗ ਸਿੰਘ ਜੀ ਨੇ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ, ਲੇਕਿਨ ਇੰਡੀਅਨ ਗਵਰਨਮੈਂਟ ਨੇ ਇਹਨਾਂ ਤੇ ਫਰਜ਼ੀ ਇਲਜ਼ਾਮ ਲਗਾ ਕੇ ਇਹਨਾਂ ਨੂੰ ਸਸਪੈਂਡ ਕਰ ਦਿੱਤਾ। ਫਿਰ ਜਨਰਲ ਕੁਲਦੀਪ ਸਿੰਘ ਬਰਾੜ ਦੇ ਥੱਲੇ ਭਾਰਤੀ ਫੌਜ ਨੇ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ ਤੇ ਜਨਰਲ ਕੁਲਦੀਪ ਸਿੰਘ ਬਰਾੜ ਨੇ ਅਹੰਕਾਰ ਵਿੱਚ ਕਿਹਾ ਕਿ ਉਹ ਸੰਤ ਜਰਨੈਲ ਸਿੰਘ ਜੀ ਨੂੰ ਸਿਰਫ ਦੋ ਘੰਟਿਆਂ ਵਿੱਚ ਗ੍ਰਿਫਤਾਰ ਕਰ ਲਏਗਾ, ਲੇਕਿਨ ਸਿੰਘ ਜਨਰਲ ਸੁਬੇਗ ਸਿੰਘ ਦੇ ਕਮਾਂਡ ਥੱਲੇ ਤਿਆਰ ਹੋਏ ਸੀ ਤੇ ਦੋ ਘੰਟੇ ਕੀ, ਸਿੰਘਾਂ ਨੇ ਪੂਰੇ ਛੇ ਦਿਨਾਂ ਲਈ ਇੰਡੀਅਨ ਗਵਰਨਮੈਂਟ ਨੂੰ ਰੋਕ ਕੇ ਰੱਖਿਆ ਸੀ। ਭਾਰਤੀ ਹਕੂਮਤ ਕਹਿੰਦੇ ਹੈ ਕਿ ਇਹ ਕਦਮ ਇਹਨਾਂ ਨੂੰ ਜ਼ਬਰਦਸਤੀ ਲੈਣਾ ਪਿਆ ਕਿਉਂਕਿ ਇਹ ਸੰਤ ਜੀ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਸਨ ਤੇ ਇਹਨਾਂ ਨੂੰ ਪਤਾ ਸੀ ਕਿ ਸੰਤ ਜਰਨੈਲ ਸਿੰਘ ਜੀ ਹਰਿਮੰਦਰ ਸਾਹਿਬ ਦੇ ਅੰਦਰ ਹਨ, ਤੇ ਫਿਰ ਇਹਨਾਂ ਨੇ ਇੱਕ ਸੌ ਪੱਚੀ ਹੋਰ ਗੁਰਦੁਆਰੇ ਤੇ ਕਿਉਂ ਹਮਲਾ ਕੀਤਾ ਜਿਸ ਗ੍ਰਿਫਤਾਰੀ ਇਹਨਾਂ ਦਾ ਮਕਸਦ ਸੀ? ਜੇ ਭਾਰਤੀ ਹਕੂਮਤ ਸਿਰਫ ਸੰਤ ਜੀ ਨੂੰ ਗ੍ਰਿਫਤਾਰ ਹੀ ਕਰਨਾ ਚਾਹੁੰਦੇ ਸਨ, ਫਿਰ ਉਹਨਾਂ ਨੇ ਹਰਿਮੰਦਰ ਸਾਹਿਬ ਨੂੰ ਪੂਰੀ ਤਰ੍ਹਾਂ ਘੇਰਾ ਕਿਉਂ ਪਾਇਆ ਤੇ ਨਿਰਦੋਸ਼ ਸਿੱਖਾਂ ਨੂੰ ਬਾਹਰ ਕਿਉਂ ਨਹੀਂ ਆਉਣ ਦਿੱਤਾ? ਜੇ ਗ੍ਰਿਫਤਾਰੀ ਇਕੱਲਾ ਰੀਜ਼ਨ ਸੀ, ਫਿਰ ਇਹਨਾਂ ਨੇ ਟੈਂਕ ਕਿਉਂ ਲਾ ਕੇ ਆਏ? ਇਸ ਸਭ ਭਾਰਤੀ ਹਕੂਮਤ ਦੀ ਰਣਨੀਤੀ ਹੈ ਤੇ ਅੱਜ ਵੀ ਕੁਝ ਕੱਟੜ ਹਿੰਦੂਤਵੀ ਸੰਤ ਜਰਨੈਲ ਸਿੰਘ ਜੀ ਨੂੰ ਅੱਤਵਾਦੀ ਕਹਿੰਦੇ ਹਨ ਤੇ ਇਹਨਾਂ ਨੂੰ ਗਲਤ ਤਰੀਕੇ ਨਾਲ ਦਰਸਾਉਂਦੇ ਨੇ। ਲੇਕਿਨ ਜੋ ਮੈਂ ਉਹਨਾਂ ਬਾਰੇ ਪੜ੍ਹਿਆ, ਇਸ ਤੋਂ ਤਾਂ ਮੈਂ ਇਹੀ ਕਹਿ ਸਕਦੀ ਹਾਂ ਕਿ ਉਹ ਇੱਕ ਮਹਾਨ ਸੰਤ ਤੇ ਯੋਧਾ ਸਨ ਜਿਨ੍ਹਾਂ ਨੇ ਸਿੱਖ ਧਰਮ ਲਈ ਸ਼ਹੀਦੀ ਪ੍ਰਾਪਤ ਕੀਤੀ ਇੱਕ ਸੱਚੇ ਸੂਰਬੀਰ ਵਾਂਗੂ। ਇਸ ਲਈ ਅਸੀਂ ਨਾਇਕ ਨੂੰ ਖਲਨਾਇਕ ਨਾ ਬਣਾਈਏ। ਇਹ ਚੜ੍ਹਿਆ ਮਹੀਨਾ ਜੂਨ ਦਾ, ਇਹ ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਉਂਦਾ ਛੇਕ। ਤੂੰ ਲਾਂਬੂ ਲਾਇਆ ਤਖਤ ਨੂੰ, ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਤੂੰ ਮੌਤ ਦਾ ਟਾਂਡਵ ਨੱਚਿਆ, ਤੂੰ ਮੌਤ ਦਾ ਟਾਂਡਵ ਨੱਚਿਆ, ਨਾ ਤੈਨੂੰ ਕੋਈ ਦਰੇਗ। ਤੇਰੇ ਟੈਂਕ ਵੀ ਉਸਨੇ ਫੁੰਡ ਤੇ, ਤੇਰੇ ਟੈਂਕ ਵੀ ਉਸਨੇ ਫੁੰਡ ਤੇ, ਜਿਹਨੂੰ ਕਹਿੰਦੇ ਜਨਰਲ ਸ਼ੁਬੇਗ। ਤੂੰ ਮੱਥਾ ਲਾਇਆ ਉਸ ਤਖਤ ਨਾਲ, ਤੂੰ ਮੱਥਾ ਲਾਇਆ ਉਸ ਤਖਤ ਨਾਲ, ਨਾ ਜਿਸ ਦਾ ਕੋਈ ਸ਼ਰੀਕ। ਉੱਥੇ ਮਰਦਾਂ ਵਾਂਗੂ ਜੂਝਿਆ, ਉੱਥੇ ਮਰਦਾਂ ਵਾਂਗੂ ਜੂਝਿਆ, ਜਿਹਨੂੰ ਕਹਿੰਦੇ ਸਿੰਘ ਅਮਰੀਕ। ਉੱਥੇ ਲੜਿਆ ਚੇਲਾ ਮਰਦ ਦਾ, ਉੱਥੇ ਲੜਿਆ ਚੇਲਾ ਮਰਦ ਦਾ, ਤੇਰੇ ਥਰ ਥਰ ਕੰਬਣ ਕਰਨੈਲ। ਉਹ ਪੁੱਤ ਸੀ ਗੁਰੂ ਗੋਬਿੰਦ ਦਾ, ਜਿਹਨੂੰ ਕਹਿੰਦੇ ਸੰਤ ਜਰਨੈਲ। ਉਹ ਪੁੱਤ ਸੀ ਗੁਰੂ ਗੋਬਿੰਦ ਦਾ, ਜਿਹਨੂੰ ਕਹਿੰਦੇ ਸੰਤ ਜਰਨੈਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਤੁਰੇ ਮਹਿਤਿਆਂ ਅੰਮ੍ਰਿਤਸਰ ਵੱਲ ਨੂੰ, ਬੱਬਰ ਸ਼ੇਰ ਤੇ ਸਾਥੀ ਕੁਝ ਨਾਲ ਵੀਰਾ, ਲੈਸ ਸ਼ਸਤਰਾਂ ਦੇ ਨਾਲ ਫੱਬਦੇ ਸੀ, ਜੱਗੋਂ ਵੱਖਰੀ ਚੜ੍ਹਤ ਕਮਾਲ ਵੀਰਾ। ਹੋ ਜਿਹਦੇ ਰੋਹਬ ਤੋਂ ਡਰਦੀ ਸਰਕਾਰ ਕੰਬੇ, ਭਿੰਡਰਾਂ ਵਾਲਾ ਸੀ ਚ ਸਵਾਰ ਭਾਈ, ਹੋ ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਕੰਨਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਪਾਈ। ਹੋ ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਕੰਨਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਪਾਈ। ਹੋ ਉੱਚਾ ਕੱਦ ਤੇ ਲੰਮੀਆਂ ਹਣ ਬਾਵਾਂ, ਅੱਗ ਜੋਸ਼ ਦੀ ਨੈਣਾਂ ਵਿੱਚ ਭੜਕਦੀ ਹੈ। ਹੋ ਤਕੜੇ ਹਾਕਮਾਂ ਦਾ ਸੰਗ ਪਿਆ ਸੁੱਕਾ, ਬਿਜਲੀ ਮੌਤ ਦੀ ਉਹਨਾਂ ਸਿਰ ਕੜਕਦੀ ਹੈ। ਮੁਖੀ ਚੌਦਵੀਂ ਦਮਦਮੀ ਸੰਸਥਾ ਦਾ, ਕਹਿਣੀ ਕਰਨੀ ਦਾ ਪੂਰਾ ਜਥੇਦਾਰ ਪਾਈ। ਹੋ ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਗੰਨਾ ਸ਼ੀਸ਼ਿਆਂ ਚੋਂ ਦਿਸਣ ਬਾਹਰ ਪਾਈ। ਹੋਏ ਭੋਲੇ ਲੋਕਾਂ ਦੀਆਂ ਸੰਗਤੋਂ ਬਾਹਰ ਗੱਲਾਂ, ਕਿਹੜੀ ਗੱਲ ਤੋਂ ਬਾਬੇ ਹਥਿਆਰ ਰੱਖੇ। ਹੋਏ ਛੇਵੇਂ ਗੁਰਾਂ ਨੇ ਕੀਤਾ ਸਿਧਾਂਤ ਲਾਗੂ, ਸ਼ਸਤਰ ਰੱਖੇ ਤੇ ਨਾਲ ਸਤਿਕਾਰ ਰੱਖੇ। ਅਕਾਲ ਤਖਤ ਜਿਹਾ ਜੰਗੀ ਫੌਜ ਰੱਖੀ, ਰੋਕਣ ਵਾਸਤੇ ਅਤਿਆਚਾਰ ਪਾਈ। ਹੋ ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਗੰਨਾ ਸ਼ੀਸ਼ਿਆਂ ਚੋਂ ਦਿਸਣ ਬਾਹਰ ਪਾਈ। ਤੀਰ ਹੱਥ ਵਿੱਚ ਸੰਤਾਂ ਦੇ ਦੱਸਦਾ ਹੈ, ਰਾਜ ਕੀਤਾ ਤੇ ਖਾਲਸੇ ਰਾਜ ਕਰਨਾ। ਹੱਕ ਦੀ ਜਿੱਤ ਕੇ ਦਸ਼ਣਾ ਵਿੱਚ ਦੇਣੀ, ਚੁੱਕਣ ਵਾਲਿਆਂ ਨਾਲ ਲਿਹਾਜ਼ ਕਰਨਾ। ਹੋ ਚੌਂਕੀ ਛੱਡ ਕੇ ਪਿੱਛੇ ਉਹ ਥਾਣੇਦਾਰ ਭੱਜਦੇ, ਚੜ ਖਾਲਸਾ ਵੇਖ ਕੇ ਆਉਂਦਾ ਭਾਈ। ਹੋ ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਹੋ ਕੰਨਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਪਾਈ। ਹੋ ਜਾਂਦੀ ਸ਼ੂਕ ਦੀ ਕਾਰ ਜੁਝਾਰੂਆਂ ਦੀ, ਕੰਨਾਂ ਸ਼ੀਸ਼ਿਆਂ ਚੋਂ ਦਿਸਣ ਬਾਹਰ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿ ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਬਹੁਤੇ ਮਨਸੂਰ ਜੰਮੇ। ਕਦਰ ਜ਼ਿੰਦਗੀ ਦੀ ਉਹ ਪਾ ਸਕਦਾ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ। ਪੈਂਦਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਜੂਨ ਉੱਨੀ ਸੌ ਚੁਰਾਸੀ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਸਿੱਖ ਕੌਮ ਨੇ ਦੇਸ਼ ਦੀ ਆਜ਼ਾਦੀ ਵਾਸਤੇ, ਅਖੰਡਤਾ ਵਾਸਤੇ ਬਹੁਤ ਸਾਰੇ ਕਸ਼ਟ ਸਹੇ ਹਨ। ਜਿਹੜੇ ਇੱਕ ਸੌ ਇੱਕੀ ਬੰਦੇ ਫਾਂਸੀ ਤੇ ਚੜ੍ਹੇ ਐ, ਉਹਦੇ ਵਿੱਚੋਂ ਤਰਾਨਵੇਂ ਸਿੱਖ ਸਨ। ਜੋ ਬੰਦੇ ਕਾਲੇ ਪਾਣੀ ਦੀ ਉਮਰ ਕੈਦ ਜਿਨ੍ਹਾਂ ਨੂੰ ਜੇਲ੍ਹ ਹੋਈ ਸੀ, ਉਹਨਾਂ ਦੀ ਗਿਣਤੀ ਛੱਬੀ ਸੌ ਸੰਤਾਲੀ ਹੈ, ਜਿਹਦੇ ਵਿੱਚੋਂ ਇੱਕੀ ਸੌ ਸੰਤਾਲੀ ਸਿੱਖ ਸਨ। ਜਲਿਆਂ ਵਾਲੇ ਬਾਗ ਵਿੱਚ ਤੇਰਾਂ ਸੌ ਦੋ ਬੰਦੇ ਸ਼ਹੀਦ ਹੁੰਦੇ ਐ, ਉਹਦੇ ਵਿੱਚੋਂ ਸੱਤ ਸੌ ਨੜਿਨਵੇਂ ਸਿੱਖ ਸਨ। ਆਜ਼ਾਦ ਹਿੰਦ ਫੌਜ ਦੇ ਅੱਧਿਓਂ ਬਹੁਤੇ ਸਿੱਖ ਸਨ। ਗਦਰ ਪਾਰਟੀ ਦੇ ਵੀ ਸੱਤਰ ਪਰਸੈਂਟ ਸਿੱਖ ਸਨ, ਜਿਨ੍ਹਾਂ ਨੇ ਮਹਾਨ ਕੁਰਬਾਨੀਆਂ ਦਿੱਤੀਆਂ। ਪਰ ਅਫਸੋਸ ਹੈ ਕਿ ਸਾਡੇ ਮੱਥੇ ਦੇ ਉੱਤੇ ਅੱਤਵਾਦੀ, ਆਤੰਕਵਾਦੀ, ਉਗਰਵਾਦੀ, ਦੇਸ਼ ਦੀ ਅਖੰਡਤਾ ਵਾਸਤੇ ਖਤਰਾ, ਬਹੁਤ ਸਾਰੇ ਐਸੇ ਇਲਜ਼ਾਮ ਲਗਾਏ ਗਏ। ਗੱਲ ਕਰਨ ਲੱਗਾ ਹਾਂ ਮਹਾਨ ਜਰਨੈਲ, ਵੀਹਵੀਂ ਸਦੀ ਦੇ ਜਰਨੈਲ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ, ਜਿਨ੍ਹਾਂ ਦਾ ਜਨਮ ਦੋ ਜੂਨ ਉੱਨੀ ਸੌ ਸੰਤਾਲੀ ਨੂੰ ਪਿੰਡ ਰੋਡੇ, ਜ਼ਿਲ੍ਹਾ ਫਰੀਦਕੋਟ ਅੰਦਰ ਬਾਬਾ ਜੋਗਿੰਦਰ ਸਿੰਘ ਜੀ ਦੇ ਘਰ ਅਤੇ ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ ਹੋਇਆ। ਇਹ ਛੋਟੀ ਉਮਰ ਦੇ ਅੰਦਰ ਹੀ ਨਾਮ ਬਾਣੀ ਦੇ ਅਭਿਆਸੀ ਸਨ, ਨਿਤਨੇਮੀ ਸਨ, ਪਰ ਛੋਟੀ ਉਮਰ ਦੇ ਅੰਦਰ ਹੀ ਥੋੜੀ ਵਿੱਦਿਆ ਲੈਣ ਤੋਂ ਬਾਅਦ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹਨਾਂ ਨੂੰ ਆਪਣੇ ਨਾਲ ਜਥੇ ਵਿੱਚ ਲਾਇਆ। ਉੱਨੀ ਸੌ ਸਤੱਤਰ ਵਿੱਚ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੱਚਖੰਡ ਪਿਆਦਾ ਕਰ ਗਏ ਸਨ, ਤਾਂ ਫਿਰ ਤੀਹ ਸਾਲ ਦੀ ਭਰ ਜਵਾਨੀ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਦਮਦਮੀ ਟਕਸਾਲ ਦਾ ਮੁਖੀ ਮੁਖੀ ਥਾਪਿਆ ਗਿਆ। ਇਸ ਛੋਟੀ ਉਮਰ ਦੇ ਅੰਦਰ ਉਹਨਾਂ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਸਨ। ਸਰਕਾਰ ਨੇ ਜਾਣ ਬੁੱਝ ਕੇ ਨਕਲੀ ਨਿਰੰਕਾਰੀ ਗੁਰਬਚਨੇ ਨੂੰ ਪੰਜਾਬ ਦੀ ਧਰਤੀ ਉੱਤੇ ਭੇਜਿਆ, ਜਿਸ ਨੇ ਉੱਨੀ ਸੌ ਅਠੱਤਰ ਦੀ ਵਿਸਾਖੀ ਵਾਲੇ ਦਿਨ, ਮਹਾਨ ਪਵਿੱਤਰ ਦਿਹਾੜੇ ਵਾਲੇ ਦਿਨ ਖੂਨੀ ਸਾਕਾ ਵਰਤਾਇਆ। ਤੇਰਾਂ ਸਿੰਘ ਸ਼ਹੀਦ ਹੋ ਗਏ, ਪੈਂਹਠ ਦੇ ਕਰੀਬ ਸਿੰਘ ਜ਼ਖਮੀ ਹੋ ਗਏ। ਇਹਦਾ ਕੇਸ ਹਰਿਆਣੇ ਵਿੱਚ ਲੈ ਗਏ। ਸਾਡੀ ਆਪਣੀ ਸਰਕਾਰ ਨੇ, ਅਕਾਲੀ ਸਰਕਾਰ ਦੇ ਹੁੰਦਿਆਂ ਇਹ ਨਕਲੀ ਗੁਰਬਚਨਾ ਸਾਫ਼ ਬਰੀ ਹੋ ਗਿਆ ਤੇ ਬੜੇ ਮਾਣ ਦੇ ਨਾਲ ਇਹ ਗੱਲ ਕਹਿਣ ਲੱਗ ਪਿਆ ਕਿ ਇਹਨਾਂ ਦੇ ਗੁਰੂ ਨੇ ਤਾਂ ਬਵੰਜਾ ਰਾਜੇ ਰਿਹਾ ਕਰਵਾਏ ਸਨ, ਮੈਂ ਤਰੇਠਾਂ ਦੀ ਰਿਹਾਈ ਕਰਵਾਈ ਹੈ, ਤਰੇਠਾਂ ਦੀ। ਇਹ ਸੁਣ ਕੇ ਸੂਰਮਿਆਂ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਇਸ ਨਕਲੀ ਨਿਰੰਕਾਰੀ ਨੂੰ ਸੋਧ ਦਿੱਤਾ। ਇਹਦੇ ਪੱਖ ਵਿੱਚ ਲਾਲਾ ਜਗਤ ਨਰਾਇਣ, ਉਹਨੇ ਬਹੁਤ ਕੁਝ ਲਿਖਿਆ, ਸੰਤਾਂ ਨੂੰ ਦੇਸ਼ ਦਾ ਗੱਦਾਰ ਵੀ ਕਿਹਾ। ਕੁਝ ਗੁਰੂ ਕੇ ਲਾਲਾਂ ਨੇ ਇਸ ਲਾਲਾ ਜਗਤ ਨਰਾਇਣ ਨੂੰ ਵੀ ਸੋਹ ਦਿੱਤਾ। ਇਹਦੇ ਵਜਾਨੇ ਵਿੱਚ ਉਸ ਸਮੇਂ ਪੰਜਾਬ ਦਾ ਮੁੱਖ ਮੰਤਰੀ ਪਾਪੀ ਦਰਬਾਰਾ ਸੀ, ਜਿਸ ਨੂੰ ਸੰਤ ਜ਼ਕਰੀਆ ਵੀ ਕਹਿੰਦੇ ਸਨ। ਇਸ ਨੇ ਸੰਤਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ। ਸੰਤਾਂ ਨੂੰ ਜਦੋਂ ਪਤਾ ਲੱਗਾ, ਸੰਤ ਜੀ ਉਸ ਸਮੇਂ ਹਰਿਆਣੇ ਦੀ ਧਰਤੀ ਉੱਤੇ ਚੰਦੂ ਕਲਾਂ ਵਿੱਚ ਸਨ। ਉਹਨਾਂ ਨੂੰ ਜਦੋਂ ਪਤਾ ਲੱਗਾ, ਉਹ ਉੱਥੋਂ ਮਹਿਤੇ ਆ ਗਏ। ਉਹਨਾਂ ਦੇ ਮਹਿਤੇ ਆਉਣ ਤੋਂ ਬਾਅਦ ਚੰਦੂ ਕਲਾਂ ਨੂੰ ਘੇਰਾ ਪਾਇਆ ਗਿਆ। ਨਗਰ ਦੀ ਬਹੁਤ ਖੁਆਰੀ ਕੀਤੀ ਗਈ, ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਗਈ। ਦੋ ਬੱਸਾਂ, ਬਹੁਤ ਸਾਰੀਆਂ ਪੋਥੀ ਸਾਹਿਬ ਅਤੇ ਗੁਟਕੇ ਸਾਹਿਬ ਸਾੜ ਦਿੱਤੇ ਗਏ। ਆਖਿਰਕਾਰ ਵੀਹ ਸਤੰਬਰ ਨੂੰ ਸੰਤਾਂ ਨੇ ਗ੍ਰਿਫਤਾਰ ਹੋਣ ਦਾ ਐਲਾਨ ਕੀਤਾ। ਬਹੁਤ ਵੱਡਾ ਭਾਰੀ ਇਕੱਠ, ਦੋ ਲੱਖ ਦੇ ਕਰੀਬ ਸੰਗਤ ਮਹਿਤੇ ਦੀ ਧਰਤੀ ਉੱਤੇ ਜਾ ਇਕੱਠੀ ਹੋਈ। ਪੁਲਿਸ ਨੇ ਗ੍ਰਿਫਤਾਰੀ ਤੋਂ ਬਾਅਦ ਬਿਨਾਂ ਕਿਸੇ ਭੜਕਾੜ ਦੇ ਗੋਲੀ ਚਲਾਈ। ਦਰਜਨਾਂ ਦੇ ਕਰੀਬ ਉੱਥੇ ਸਿੰਘ ਸ਼ਹੀਦ ਹੋ ਗਏ। ਪਰ ਇਸ ਤੋਂ ਬਾਅਦ ਵੀ ਸੰਗਤਾਂ ਨੇ ਸੰਤਾਂ ਨੂੰ ਐਵੇਂ ਮੰਨਿਆ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਸੰਤ ਸਿਪਾਹੀ ਭੇਜਿਆ ਹੈ ਜੋ ਸਾਡੀ ਰਾਖੀ ਕਰੇਗਾ, ਸਾਡੀ ਇੱਜ਼ਤ ਬਚਾਏਗਾ, ਸਾਡੀ ਹਿਫਾਜ਼ਤ ਕਰੇਗਾ। ਇਵੇਂ ਆਪ ਸੰਗਤਾਂ ਦੇ ਸਾਹਮਣੇ ਇਉਂ ਪੇਸ਼ ਕਰ ਰਹੇ ਹਾਂ ਜੀ।
ਵਾਹਿਗੁਰੂ ਵਾਹਿਗੁਰੂ। ਉਹ ਸਤਵਾਦੀ ਜਿਸ ਦੇ ਨੇੜੇ ਕੂੜ ਕੁਸਤ ਨਾ ਟੁਕਿਆ, gurbani ਸਿੱਖ ਧਰਮ ਫਲਸਫੇ ਤੋਂ ਜੋ ਕਦੇ ਨਾ ਉੱਕਿਆ।
ਹੋ ਸਿੱਖ ਸਿਧਾਂਤਾਂ
ਦਾ ਰਖਵਾਲਾ
ਨਵੇਂ ਪੂਰਨੇ ਪਾ ਗਿਆ, ਪਹਿਰੇਦਾਰ ਬਣ ਸਿੱਖ ਕੌਮ ਦਾ ਭਿੰਡਰਾਂ ਵਾਲਾ ਛਾ ਗਿਆ।
ਉਹ ਸਤਵਾਦੀ ਜਿਸ ਦੇ ਨੇੜੇ ਕੂੜ ਕੁਸਤ ਨਾ ਟੁਕਿਆ, gurbani ਸਿੱਖ ਧਰਮ ਫਲਸਫੇ ਤੋਂ ਜੋ ਕਦੇ ਨਾ ਉੱਕਿਆ।
ਹੋ ਸਿੱਖ ਸਿਧਾਂਤਾਂ
ਦਾ ਰਖਵਾਲਾ
ਨਵੇਂ ਪੂਰਨੇ ਪਾ ਗਿਆ, ਪਹਿਰੇਦਾਰ ਬਣ ਸਿੱਖ ਕੌਮ ਦਾ ਭਿੰਡਰਾਂ ਵਾਲਾ ਛਾ ਗਿਆ।
ਹੋ ਦਮਦਮੀ ਟਕਸਾਲ ਦਾ ਮੁਖੀਆ ਭਰ ਜਵਾਨੀ ਵਿੱਚ ਬਣਿਆ, ਜਿਹਦੇ ਦੁਆਲੇ ਧਰਮ ਨਿਰੋਧੀ ਤਾਕਤ ਦਾ ਤਾਣਾ ਤਣਿਆ।
ਹੋ ਤੀਖਣ ਬੁੱਧੀ ਨਾਲ ਹਰ ਗੱਲ ਪੜਦਾ, ਗੁੱਝੇ ਭੇਦ ਤਕਾ ਗਿਆ, ਸੁੱਤੀ ਕੌਮ ਜਗਾ ਕੇ ਘਰ ਘਰ ਭਿੰਡਰਾਂ ਵਾਲਾ ਛਾ ਗਿਆ।
ਪੰਜਾਬ 'ਚ।